ਜੋੜ ਮੇਲ ਦੇ ਮੌਕੇ ਅੱਜ ਜੋ ਨਿਹੰਗ ਸਿੰਘਾਂ ਵੱਲੋਂ ਮੁਹੱਲਾ ਸਜਾਇਆ ਗਿਆ, ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਵਿੱਚ ਪਹੁੰਚੇ ਨੇ। ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਗੱਤਕੇ ਤੇ ਘੋੜਸਵਾਰੀ ਦੇ ਦਿਲਕਸ਼ ਜੌਹਰ ਵੀ ਦਿਖਾਏ ਗਏ ਨੇ ਤੇ ਨਾਲ ਇੱਕ ਖਾਸ ਤੌਰ ਤੇ ਖਿੱਚ ਦਾ ਕੇਂਦਰ ਬਣਿਆ ਨਿਹੰਗ ਸਿੰਘ ਵੀਰ ਦੇ ਸਿਰ ਤੇ ਤੁਸੀਂ ਦੇਖ ਸਕਦੇ ਹੋ ਇੱਕ ਬਾਜ ਹੈ ਤੇ ਅਸੀਂ ਗੱਲ ਵੀ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਤੁਸੀਂ ਰੱਖਿਆ ਖਾਸ, ਕੀ ਖਾਸੀਅਤ ਹੈ ਪਹਿਲਾਂ ਬਾਜ ਦੀ, ਇਹ ਦੱਸ ਦਿਓ।
ਬਾਬਾ ਜੀ, ਇਹ ਬਾਜ ਮਹਾਰਾਜ ਨੇ ਸਾਨੂੰ ਬਖਸ਼ੇ ਹੋਏ ਆ, ਕਿਉਂਕਿ ਕੁਝ ਵੇਲਾ ਸੀ ਜਦੋਂ ਇਹਨਾਂ ਚੀਜ਼ਾਂ 'ਤੇ ਪਾਬੰਦੀ ਹੁੰਦੀ ਸੀਗੀ ਰਾਜਾ ਮਹਾਰਾਜਾ ਵੇਲੇ। ਮਹਾਰਾਜ ਨੇ ਸਾਨੂੰ ਤਾਜ, ਬਾਜ ਅਤੇ ਛਤਰ ਬਖਸ਼ਿਆ ਹੋਇਆ ਵਾ। ਹਾਂਜੀ।
ਤੇ ਤੁਸੀਂ ਕਿੰਨੀ ਕੁ ਦੇਰ ਤੋਂ ਰੱਖਿਆ ਹੈ ਜੀ ਇਹ?
ਬਾਬਾ ਜੀ, ਅਸੀਂ ਦਲ ਪੰਥ ਵਿੱਚ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ, ਮਿਸਲ ਬਾਬਾ ਧੱਕੜ ਸਿੰਘ ਜੀ, ਫਿਰੋਜ਼ਪੁਰ ਵਾਲੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ, ਉਹਨਾਂ ਦੇ ਦਲ ਪੰਥ 'ਚ ਸੇਵਾ ਕਰਦੇ ਹਾਂ ਜੀ ਅਸੀਂ। ਉਹਨਾਂ ਨੇ ਸਾਨੂੰ ਸ਼ੁਰੂ ਤੋਂ ਹੀ ਲਗਨ ਲਾਈ ਹੋਈ ਆ। ਇੱਦਾਂ ਦੇ ਪਰਿੰਦੇ ਆਪਣੇ ਪਾਸ ਹੋਰ ਵੀ ਹੈਗੇ ਆ।
ਅੱਛਾ ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਖੁਰਾਕ ਕੀ ਦਿੱਤੀ ਜਾਂਦੀ ਹੈ ਜੀ, ਕਿਉਂਕਿ ਡੇਲੀ ਖਾਣ ਨੂੰ ਤਾਂ ਜ਼ਰੂਰ ਚਾਹੀਦਾ ਹੋਊਗਾ।
ਬਾਬਾ ਜੀ, ਡਲੇ ਛਕਦੇ ਜੀ, ਇਹ ਡਲੇ ਦਿੱਤੇ ਜਾਂਦੇ ਇਹਨਾਂ ਨੂੰ, ਇਹਦੇ ਬਾਅਦ ਮੱਛੀਆਂ ਵੀ ਛਕ ਲੈਂਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਹੋਰ ਤੁਸੀਂ ਜਿਵੇਂ ਕਿ ਬਾਜ ਰੱਖਿਆ ਤੁਸੀਂ ਜਿਵੇਂ ਦਲ ਖਾਲਸਾ ਦੀ ਨਿਸ਼ਾਨੀ ਹੈ, ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ, ਕੀ ਤੁਸੀਂ ਦੇਖਦੇ ਹੋ ਹੋਰ ਜੋ ਨੌਜਵਾਨ ਨੇ ਅੱਜ ਕੱਲ੍ਹ ਇਸ ਪ੍ਰਤੀ ਆਕਰਸ਼ਿਤ ਹੋਣੇ ਚਾਹੀਦੇ ਆ?
ਹਾਂਜੀ। ਬਾਬਾ ਜੀ, ਉਰੇ ਇਹ ਇੱਕ ਹਿਸਾਬ ਨਾਲ ਪ੍ਰਚਾਰ ਆ ਬਾਬਾ ਜੀ। ਹੁਣ ਉਰੇ ਜਦੋਂ ਤੁਸੀਂ ਦੇਖਿਆ ਵਾ, ਤੁਸੀਂ ਆ ਗਏ, ਐਵੇਂ ਨਿੱਕੇ ਬੱਚੇ ਜਦੋਂ ਵੇਖਦੇ ਆ ਨਿਹੰਗ ਸਿੰਘ ਸਨੱਧਬੱਧ ਨਿਹੰਗ ਸਿੰਘ ਤਿਆਰ ਬਰ ਤਿਆਰ ਹੋਵੇ, ਉਹਨਾਂ ਦੇ ਮਨ 'ਚ ਚਾਅ ਉਤਪੰਨ ਹੁੰਦਾ ਵਾ ਕਿ ਅਸੀਂ ਵੀ ਇਹਨਾਂ ਫੌਜ ਵਰਗੇ ਬਣੀਏ, ਅਸੀਂ ਵੀ ਬਾਜ ਰੱਖੀਏ, ਘੋੜੇ ਰੱਖੀਏ, ਸ਼ਸਤਰ ਰੱਖੀਏ।
ਸੋ ਨੌਜਵਾਨਾਂ ਨੂੰ ਵੀ ਇੱਕ ਵੱਡਾ ਸੰਦੇਸ਼ ਦਿੱਤਾ ਜਾ ਰਿਹਾ ਹੈ, ਕਿਉਂਕਿ ਜੋ ਇਹ ਗੁਰੂ ਸਾਹਿਬ ਵੱਲੋਂ ਬਖਸ਼ੀ ਗਈ ਹੈ ਤੇ ਇਸ ਨਾਲ ਜੋ ਹੋਰ ਨੌਜਵਾਨ ਪੀੜ੍ਹੀ ਹੈ ਉਹ ਵੀ ਕਾਫੀ ਆਕਰਸ਼ਿਤ ਹੁੰਦੀ ਹੈ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।